ਸਿੰਘ ਮਾਨ ਦੇਖ ਸਕਦੇ ਹੋ ਕਿ ਇਸ ਵਕਤ ਪਹੁੰਚ ਚੁੱਕੇ ਨੇ ਤਾਜ ਹੋਟਲ ਦੇ ਵਿੱਚ। ਤਸਵੀਰਾਂ ਤਾਜ ਹੋਟਲ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੇ ਪਹੁੰਚੇ ਨੇ SYL ਦੀ ਮੀਟਿੰਗ ਦੇ ਲਈ। ਦੋਵੇਂ ਰਾਜਾਂ ਦੇ ਮੁੱਖ ਮੰਤਰੀ, ਹਰਿਆਣਾ ਅਤੇ ਪੰਜਾਬ ਦੇ, ਇੱਥੇ SYL ਦੇ ਮੁੱਦੇ ਨੂੰ ਲੈ ਕੇ ਅੱਜ ਮੀਟਿੰਗ ਕਰਨਗੇ। ਉਮੀਦ ਕੀਤੀ ਜਾ ਰਹੀ ਹੈ ਕਿ ਕੋਈ ਸਾਰਥਕ ਨਤੀਜਾ ਜਿਹੜਾ ਇਸ ਟੇਬਲ ਟਾਕ ਦਾ ਨਿਕਲੇਗਾ, ਕਿਉਂਕਿ ਕੇਂਦਰ ਨੇ ਪਹਿਲਾਂ ਹੀ ਇਹ ਕਹਿ ਦਿੱਤਾ ਸੀ ਕਿ ਦੋਵੇਂ ਜਿਹੜੇ ਰਾਜ ਨੇ ਆਪਸ ਤੌਰ ਤੇ ਬੈਠ ਕੇ ਇਸ ਮਸਲੇ ਦਾ ਹੱਲ ਕਰ ਲੈਣ, ਕਿਉਂਕਿ ਲੰਮੇ ਸਮੇਂ ਤੋਂ ਜਿਹੜਾ ਹੈਗਾ SYL ਦਾ ਮੁੱਦਾ ਲਮਕਦਾ ਹੋਇਆ ਆ ਰਿਹਾ ਔਰ ਪੰਜਾਬ ਦੇ ਲੋਕਾਂ ਦੇ ਤੇ ਕਹਿ ਸਕਦੇ ਆ ਕਿ ਇਹਦੇ ਨਾਲ ਇਮੋਸ਼ਨਸ ਵੀ ਜੁੜੇ ਹੋਏ ਨੇ SYL ਦੇ ਨਾਲ, ਕਿਉਂਕਿ ਪੰਜਾਬ ਦਾ ਪਾਣੀ ਆ ਔਰ ਰਾਜਸਥਾਨ ਤੇ ਹਰਿਆਣਾ ਨੂੰ ਜਿਹੜਾ ਇਹ ਜਾ ਰਿਹਾ। ਭਾਖੜਾ ਦਾ ਪਾਣੀ ਘੱਟ ਹੈਗਾ ਔਰ SYL ਜਿਹੜੀ ਨਹਿਰ ਸੀਗੀ, ਇਹ ਹਰਿਆਣਾ ਨੂੰ ਪਾਣੀ ਦੇਣ ਲਈ ਕੱਢੀ ਗਈ ਸੀਗੀ। ਹਰਿਆਣਾ ਵੱਲੋਂ ਜਿਹੜਾ ਆਪਣਾ ਏਰੀਆ ਉਹ ਬਣਾ ਲਿਆ ਗਿਆ, ਜਿਹੜਾ ਪੰਜਾਬ ਦਾ ਹਿੱਸਾ ਸੀ ਉਹ ਅੱਧ ਵਿਚਕਾਰ ਰਹਿ ਗਿਆ ਸੀ ਕੁਛ, ਕਿਉਂਕਿ ਉਸ ਤੋਂ ਬਾਅਦ ਜਿਹੜਾ ਹੈਗਾ ਗਾ ਉੱਨੀ ਸੌ ਨੱਬੇ ਦੇ ਵਿੱਚ ਜਦੋਂ ਖਾੜਕੂਵਾਦ ਦੀ ਸ਼ਾਂਤੀ ਹੁੰਦੀ ਆ ਤਾਂ ਹਰਿਆਣਾ ਕਹਿੰਦਾ ਹੈ ਕਿ ਹੁਣ ਸ਼ਾਂਤੀ ਹੋ ਗਈ ਆ ਔਰ ਪਾਣੀ ਸਾਨੂੰ ਫਿਰ ਦਿੱਤਾ ਜਾਵੇ। ਔਰ ਜਿਹੜਾ ਇਹ ਮੁੱਦਾ ਗਾ ਲਗਾਤਾਰ ਭਖਦਾ ਹੋਇਆ ਨਜ਼ਰ ਆ। ਉਦੋਂ ਦੇਖ ਸਕਦੇ ਹੋ ਕਿ ਇੱਧਰ ਜਿਹੜੇ ਹਰਿਆਣਾ ਸੀਐਮ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ, ਨਾਇਬ ਸਿੰਘ ਸੈਣੀ। ਤਸਵੀਰਾਂ ਦੇਖ ਲਓ ਕਿ ਗੱਡੀਆਂ ਜਿਹੜੀਆਂ ਹੈਗੀਆਂ ਅੰਦਰ ਤਾਜ ਹੋਟਲ ਦੇ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਔਰ ਪੂਰੇ ਪ੍ਰੋਟੋਕਾਲ ਦੇ ਨਾਲ ਜਿਹੜੇ ਹੈਗੇ ਆ ਦੋ ਮੁੱਖ ਮੰਤਰੀ ਟਾਈਮ ਸਿਰ ਇੱਥੇ ਪਹੁੰਚੇ ਨੇ, ਸਕਾਟ ਗੱਡੀਆਂ ਨਾਲ ਨੇ ਉਹਨਾਂ ਦੇ। ਔਰ ਜਿਹੜੀ ਹੈਗੀ ਆ ਹੁਣ ਥੋੜੀ ਦੇਰ ਦੇ ਵਿੱਚ ਹੀ ਇੱਥੇ ਜਿਹੜੀ ਮੀਟਿੰਗ SYL ਨੂੰ ਲੈ ਕੇ ਸ਼ੁਰੂ ਹੋਵੇਗੀ, ਉਹਦੇ ਕੀ ਨਤੀਜੇ ਨੇ ਉਹ ਥੋੜੀ ਦੇਰ ਬਾਅਦ ਤੁਹਾਡੇ ਸਾਹਮਣੇ ਹੋਣਗੇ ਔਰ ਉਮੀਦ ਕੀਤੀ ਜਾ ਰਹੀ ਹੈ ਕਿ ਕੋਈ ਸਾਰਥਕ ਨਤੀਜਾ ਜਿਹੜਾ ਹੈਗਾ SYL ਨਹਿਰ ਦੇ ਉੱਪਰ ਨਿਕਲੇਗਾ, ਕਿਉਂਕਿ ਬੜੇ ਲੰਮੇ ਸਮੇਂ ਤੋਂ ਜਿਹੜੀ ਹੈਗੀ ਹੈ ਇਹ ਮੰਗ ਇਹ ਲਟਕਦੀ ਆ ਰਹੀ ਆ। ਹਰਿਆਣਾ ਆਪਣਾ ਜਿਹੜਾ ਹੱਕ ਜਤਾ ਰਿਹਾ SYL ਦੇ ਨਹਿਰ ਨਹਿਰ ਦੇ ਉੱਪਰ, ਪੰਜਾਬ ਜਿਹੜਾ ਹੈਗਾ ਗਾ ਉਹ ਪਾਣੀ ਦੇਣ ਤੋਂ ਹਮੇਸ਼ਾ ਹੈਗਾ ਗਾ ਦਰਕਿਨਾਰ ਕਰ ਰਿਹਾ ਹੈਗਾ, ਕਿਉਂਕਿ ਜਿਹੜਾ ਰਾਈਪੇਰੀਅਨ ਲਾਅ ਦੇ ਮੁਤਾਬਕ ਪੰਜਾਬ ਆਪਣਾ ਜਿਹੜਾ ਹੈਗਾ ਹੱਕ SYL ਦੇ ਨਹਿਰ ਦੇ ਉੱਪਰ ਪਾਣੀਆਂ ਦੇ ਉੱਪਰ ਰੱਖਦਾ ਗਾ ਔਰ ਰਾਜਸਥਾਨ ਤੇ ਜਿਹੜੇ ਹਰਿਆਣਾ ਨੂੰ ਪਾਣੀ ਪਹਿਲਾਂ ਹੀ ਜਿਹੜਾ ਵਾਧੂ ਜਾ ਰਿਹਾ। ਪਿੱਛੇ ਜੇ ਤੁਸੀਂ ਦੇਖਿਆ ਹੋਵੇਗਾ ਕਿ ਬੀਬੀਐਮਬੀ ਦੇ ਮੁੱਦੇ ਨੂੰ ਲੈ ਕੇ ਵੀ ਜਿਹੜਾ ਹੈਗਾ ਗਾ ਪੰਜਾਬ ਤੇ ਹਰਿਆਣਾ ਆਹਮੋ ਸਾਹਮਣੇ ਰਹੇ ਨੇ ਔਰ ਚੰਡੀਗੜ੍ਹ ਹਾਈ ਕੋਰਟ ਨੂੰ ਲੈ ਕੇ ਵੀ ਪੰਜਾਬ ਤੇ ਹਰਿਆਣਾ ਜਿਹੜਾ ਹੈਗਾ ਗਾ ਉਹ ਆਹਮੋ ਸਾਹਮਣੇ ਹਮੇਸ਼ਾ ਰਹਿੰਦੇ ਨੇ ਰਾਜਧਾਨੀ ਨੂੰ ਲੈ ਕੇ। ਔਰ ਦੇਖਣਾ ਹੋਵੇਗਾ ਕਿ ਅੱਜ ਇਸ ਮੁੱਦੇ ਦੇ ਉੱਤੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ। ਕੈਮਰਾ ਸਹਿਯੋਗੀ ਰਾਜਵੀਰ ਸਿੰਘ ਦੇ ਨਾਲ ਚੰਡੀਗੜ੍ਹ ਤੋਂ ਰਿਸ਼ੀ ਰਾਹੀ, ਵਰਲਡ PUNJAB.